ਹਲੇਲੂਇਆ ਸਾਰੇ ਇੱਕ ਦੂਰੇ ਪ੍ਰਿੰਟਰ ਦੇ ਸਾਹਮਣੇ ਕਾਲੇ ਬੁਮਾ ਆ ਲਓ ਯਾਰ ਦੇਖੋ ਰੇਦਾ ਸਾਹਿਬ ਥੈਂਕ ਯੂ ਸਰ ਆ ਦੇਖੋ ਬ੍ਰਦਰ ਆ ਲਓ ਬਾਕੀ ਪੂਰੀਆ ਪ੍ਰਿਆ ਪਿੱਛੇ ਖੜਾ ਇੱਕ ਜੁਲਾਈ ਨੂੰ ਇੱਕ ਵਿਕੀਨਾ ਦਾ ਪਰਸਨ ਜੋ ਕਿ ਮੀਟ ਮਾਰਕੀਟ ਦਾ ਰਹਿਣ ਵਾਲਾ ਹੈਗਾ ਉਹਦੇ ਕੋਲੋਂ ਦੌਰਾਨੇ ਜੋ ਸਾਡੀ ਗਸ਼ਤ ਸਿਟੀ 2 ਦੀ ਸੀਗੀ ਉਹ ਉਹਦੇ ਕੋਲੋਂ 10 ਗ੍ਰਾਮ ਹਿਰੋਇਨ ਬਰਾਮਦ ਹੋਈ ਸੀਗੀ ਤੇ 114 ਨੰਬਰ ਐਫ ਆਰ ਸਿਟੀ ਪੁਥਾਣੇ ਦੁਆਰਜ ਕੀਤੀ ਗਈ ਉਹਦੀ ਪੁੱਛਗਿੱਛ ਦੌਰਾਨ ਉਹਨੇ ਸਾਨੂੰ ਦੱਸਿਆ ਕਿ ਉਹ ਅੱਗੇ ਇੱਕ ਸੁਖਮਨ ਸੁਖਮਨਜੀਤ ਸੁਖਮਨ ਸਿੰਘ ਉਰ ਸਨੀ ਜੋ ਕਿ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਔਰ ਹਾਲ ਫਿਲਹਾਲ ਖਰੜ ਸ਼ਿਵਜੋਤ ਅਪਾਰਟਮੈਂਟ ਵਿਖੇ ਰਹਿ ਰਿਹਾ ਸੀਗਾ ਉਹ ਇੱਥੇ ਜੋ ਡਰਗ ਦੀ ਸਪਲਾਈ ਕਰਨ ਆਂਦਾ ਹੈਗਾ ਤੇ ਹੋਰ ਵੀ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੋਂ ਸਨੀ ਸੁਖਮਨ ਸਿੰਘ ਨੂੰ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਤੇ ਇਮੀਡੀਏਟਲੀ ਫਿਰ ਸੀਆਈਡੀ ਟੀਮ ਨੂੰ ਰਵਾਨਾ ਕੀਤਾ ਗਿਆ ਸੀਗਾ ਖਰੜ ਵਿਖੇ ਉਹ ਉੱਥੋਂ ਫਿਰ ਜੋ ਇਹ ਸੁਖਮਨ ਸਿੰਘ ਔਰ ਸਨੀ ਹੈਗਾ ਅ ਇਹਨੂੰ ਐਪੀਹੈਂਡ ਕੀਤਾ ਗਿਆ ਤੇ ਇਹਦੀ ਗੱਡੀ ਤੋਂ ਸਾਨੂੰ 1.5 ਕਿਲੋ ਆਈਸ ਜੋ ਕਿ ਕੈਮੀਕਲ ਮੈਥ ਐਂਫੈਟਾਮੀਨ ਡਰਗ ਹੁੰਦਾ ਹੈਗਾ ਉਹ ਉਹਦੇ ਨਾਲ ਨਾਲ 1 ਕਿਲੋ ਓਪੀਮ ਬਰਾਮਦ ਹੋਈ ਤੇ ਹੁਣ ਸਾਡੇ ਕੋਲ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅੱਗੇ ਕਿੱਥੋਂ ਆ ਮੈਥ ਐਂਫੈਟਾਮੀਨ ਇਹਦੇ ਕੋਲ ਆਈ ਹੈਗੀ ਤੇ ਅੱਗੇ ਕਿਹਨੂੰ ਕਿਹਨੂੰ ਇਹਨੇ ਵੇਚਣਾ ਸੀਗਾ ਉਹ ਸਾਰਾ ਕਾ ਸਾਰਾ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆ ਜਾਏਗਾ ਇਦੇ ਨਾਲ ਨਾਲ ਇਹਦੇ ਫੋਨ ਦਾ ਸਾਰਾ ਕਾ ਸਾਰਾ ਡਾਟਾ ਨੇ ਡਿਲੀਟ ਕੀਤਾ ਹੋਇਆ ਸੀਗਾ ਤੇ ਜੋ ਡਾਟਾ ਨੂੰ ਰਿਕਵਰ ਕਰਾਉਣ ਦੀ ਵੀ ਆ ਜੋ ਪ੍ਰੋਸੀਜਰ ਹੈ ਉਹਨੂੰ ਸ਼ੁਰੂ ਕੀਤਾ ਗਿਆ ਹੈਗਾ ਤੇ ਜਿਵੇਂ ਡਾਟਾ ਰਿਕਵਰ ਹੁੰਦਾ ਹੈ ਅੱਗੇ ਹੋਰ ਵੀ ਪੂਰਾ ਕਾ ਪੂਰਾ ਜੋ ਡਰਗ ਦੀ ਜੋ ਚੇਨ ਹੈ ਸਪਲਾਈ ਚੇਨ ਉਹ ਸਾਨੂੰ ਉਹਦੇ ਬਾਰੇ ਪਤਾ ਲੱਗ ਸਕਦਾ ਪਹਿਲਾਂ ਵੀ ਕੋਈ ਮੁਕਦਮਾ ਦਰਜ ਹੋਇਆ ਸੀ ਆ ਇਹਦੇ ਉੱਪਰ ਕੋਈ ਮੁਕਦਮਾ ਹੁਣ ਤੱਕ ਦਰਜ ਨਹੀਂ ਹੈਗਾ ਪਿੱਛੇ ਜਿਹਦੇ ਪਿਛੋਕੜ ਉਹ ਅੰਮ੍ਰਿਤਸਰ ਦੀ ਹੈਗੀ ਤੇ ਜੋ ਆਈਸ ਐ ਮੈਥ ਐਫੈਟਾਮੀਨ ਜੋ ਡਰਗ ਹੈਗਾ ਮੋਸਟਲੀ ਕਰਾਸ ਬਾਰਡਰ ਆਂਦਾ ਹੈਗਾ ਤੋਂ ਉਹ ਵੀ ਐਸੀ ਐਂਗਲੋਮੋਸੀ ਵਰਕਆਊਟ ਕਰ ਰਹੇ ਹੈ ਤੇ ਸਾਨੂੰ ਉਸ ਚੀਜ਼ਾਰੇ ਵੀ ਇਹਦੇ ਫੋਨ ਟ੍ਰੇ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਸਕਦਾ ਹੈ ਸਪਲਾਈ ਚੇਨ ਦਾ ਪਤਾ ਲੱਗੇ ਮੈਨੂੰ ਆ ਸਪਲਾਈ ਚੇਨ ਅੱਜ ਹੀ ਤੁਹਾਨੂੰ ਦੱਸਿਆ ਕਿ ਸਾਡੇ ਕੋਲੇ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅਸੀਂ ਇਹਦੀ ਪੂਸ਼ਕਿਚ ਅ ਤੋਂ ਬਾਅਦ ਹੀ ਸਾਹ ਕਲੀਅਰਲੀ ਦੱਸ ਪਾਏਗੇ ਤੇ ਦੂਜਾ ਇਹਨੇ ਫੋਨ ਦਾ ਸਾਰਾ ਸਾਰਾ ਡਾਟਾ ਡਿਲੀਟ ਕਰਦੇ ਆ ਸੀਗਾ ਤੇ ਉਹ ਡਾਟਾ ਜੇ ਉਹ ਤੋਂ ਰਿਕਵਰ ਹੋੁੰਦਾ ਉਸ ਤੋਂ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਜਾਣਾ ਹੈ ਪ੍ਰੋਫਾਈਲ ਕੀ ਹੈ ਉਹ ਕਿਹ ਕਬਾਤੀ ਦਾ ਸੰਬੰਧ ਹੈ ਅਸਲ ਛੱਡ ਕੇ ਕਰ ਰਿਹਾ ਲੱਗਦਾ ਅਸੀਂ ਹਾਲ ਫਿਲਹਾਲ ਤੇ ਖਰੜ ਉਹਦਾ ਹੀ ਰਹਿ ਰਿਹਾ ਸੀਗਾ ਆਈ ਥਿੰਕ ਫੈਮਲੀ ਵੀ ਉਸ ਨਾਲ ਨਾਲ ਸੀਗੀ ਪਰ ਇਹਦੀ ਪੋਰ ਪੁੱਛ ਕੇ ਹੀ ਤੁਹਾਨੂੰ ਪਤਾ ਲੱਗੇਗਾ ਕਿ ਪਿੱਛੇ ਕੀ ਕਰਦਾ ਸੀਗਾ ਅ ਇਹਦੇ ਕਹਿਣ ਮੁਤਾਬਿਕ ਮਹੀਨੇ 2 ਮਹੀਨੇ ਤੋਂ ਇਹ ਕੰਮ ਕਰਨ ਲੱਗੇਗਾ ਪੁਰਾਣਾ ਕੋਈ ਕਲਾਈਮ ਰੈਕੋਰਡ ਨਹੀਂ ਹੈ ਤਾਂ ਵਿਕੀ ਦਾ ਸਾਮੀ ਨਾਲ ਕੀਤਾ ਆਮਿਲ ਹੋਇਆ ਸੀ ਅ ਵਿਕੀ ਨੇ ਦੱਸਿਆ ਸੀਗਾ ਕਿ ਇੱਥੇ ਸਪਲਾਈ ਕਰਦਾ ਹੈਗਾ ਤੇ ਸਪਲਾਇਰ ਸੀਗਾ ਇੱਥੇ ਆ ਕੇ ਸਪਲਾਈ ਕਰਦਾ ਸੀਗਾ ਤੇ ਇਹਦੇ ਕੋਲ ਇੱਕ ਕਰੂਜ਼ ਗੱਡੀ ਵੀ ਹੈ ਸ਼ੈਵਰੋਲੇ ਦੀ ਅ ਤੇ ਆ ਕੇ ਇੱਥੇ ਸਪਲਾਈ ਕਰਦਾ ਸੀਗਾ ਤੇ ਵਨ ਆਫ ਦਾ ਸਪਲਾਈਅਰਸ ਆਫ ਥੇ ਇ ਜਿਸ ਤਰ੍ਹਾਂ ਆਈਸ ਡਰਗ ਦਾ ਕਾਫੀ ਕੰਨਾ ਦੇਖਿਆ ਗਿਆ ਕਿ ਰਾਇਲ ਫੈਮਲੀ ਦੇ ਵਿੱਚ ਵੀ ਚੁੱਪ ਨਹੀਂ ਆ ਸਟੂਡੈਂਟ ਜਿਹੜੇ ਕਰਦੇ ਨੇ ਕਿ ਕਰ ਰਹੇ ਰਹਿੰਦੇ ਸੀਗੇ ਇਹ ਤਾਂ ਉਹ ਐਗਲ ਹੋ ਸਕਦਾ ਹੈ ਉਹ ਐਗਲ ਹੋ ਸਕਦਾ ਕਿਉਂਕਿ ਕਾਲਜ ਜਿੱਥੇ ਵੀ ਬੱਚੇ ਹੈ ਜਿੱਥੇ ਵੀ ਹੈ ਜੋ ਵੀ ਡਰਗ ਦਾ ਕਾਫੀ ਪਰ ਇੱਦਾਂ ਹੁੰਦਾ ਹੈ ਲੋ ਖਰੜ ਜਿਵੇਂ ਯੂਨੀਵਰਸਿਟੀ ਹੈਗੀ ਉੱਥੇ ਕਾਫੀ سارے ਸਟੂਡੈਂਟਸ ਰਹਿੰਦੇ ਤੇ ਉਹਨਾਂ ਨੂੰ ਵੀ ਹੋ ਸਕਦਾ ਹੈ ਸਪਲਾਈ ਕਰਦਾ ਹੋਏਗਾ ਇੱਥੇ ਵੀ ਆ ਕੇ ਸਪਲਾਈ ਕਰਦਾ ਸੀਗਾ ਤੇ ਉਹੀ ਸਾਰਾ ਕੁਝ ਫੂਡ ਡਰਾਈ ਸਾਨੂੰ ਪਤਾ ਲੱਗਿਆ ਕਿ ਉਹ ਕਿਨੂੰ ਸਪਲਾਈ ਕਰਦਾ ਸੀਗਾ ਤੇ ਕਿਵੇਂ ਲੈ ਕੇ ਆਂਦਾ ਸੀਗਾ ਕਿਵੇਂ ਜੋ 1.5 ਕਿਲੋ ਆਈਸ ਹੈ ਇਹ ਸਨੀ ਤੱਕ ਪਹੁੰਚ ਗਈ। ਜਿੰਨਾ ਤੁਸੀਂ ਕਹਿੰਦੇ ਬਾਰਡਰ ਪਾਰ ਬਲੀਨ ਕੋ ਸਾਡੇ ਨੇ ਕਈ ਸਾਲ ਪਹਿਲਾਂ ਤੇ ਬਾਰੇ ਤੋਂ ਨਹੀਂ ਪਤਾ ਬਟ ਉਹੀ ਮੈਂ ਕਹਿ ਰਹੀ ਹਾਂ ਕਿ ਇਹ ਫੂਡ ਡਰਾਈ ਕਾਫੀ ਕੁਝ ਪਤਾ ਲੱਗ ਸਕਦਾ ਕਿਉਂਕਿ ਜਨਰਲੀ ਇੱਥੇ ਨਹੀਂ ਮਿਲਦਾ ਕ੍ਰਾਸ ਬਾਰਡਰ ਆਂਦਾ ਹੈਗਾ ਤੇ ਵੱਡੀ ਮਾਤਰਾ ਦਾ ਡਰ ਆਏਗਾ ਤੇ